ਜਿਹੜਾ ਇਹ ਪੰਜ ਰੋਜਾ ਧਰਨਾ ਲਾਇਆ, ਕੀ ਕੀ ਮੰਗਾਂ ਨੇ?
ਇਸ ਸਮੇਂ ਤੋਂ ਸਾਡਾ ਐਲਾਨ ਕੀਤਾ ਹੋਇਆ, ਉਹਦੀ ਕੜੀ ਵਜੋਂ ਇਹ ਇਕੱਲਾ ਬਠਿੰਡੇ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਾ ਕੇਂਦਰਾਂ ਤੇ ਸਾਡੇ ਇਹ ਕੱਲ੍ਹ ਧਰਨੇ ਸ਼ੁਰੂ ਹੋ ਗਏ ਆ। ਪਹਿਲੀ ਮੰਗ ਹੀ ਇਹ ਹੈ ਸਾਡੀ ਵੀ ਪੰਜਾਬ ਸਰਕਾਰ ਖੇਤੀ ਨੀਤੀ ਲੈ ਕੇ ਆਵੇ ਜਿਹਦੇ ਵਿੱਚ ਖੇਤੀ ਵਿਕਸਿਤ ਹੋਵੇ। ਇਸੇ ਤਰ੍ਹਾਂ ਕਰਜ਼ਿਆਂ ਨਾਲ ਸੰਬੰਧਿਤ ਆ, ਸਸਤੇ ਕਰਜ਼ੇ ਮਿਲਣ, ਖੁਦਕਸ਼ੀ ਪੀੜਤ ਪਰਿਵਾਰਾਂ ਨੂੰ ਜਿਹੜੇ ਕਰਜ਼ੇ ਕਰਕੇ ਖੁਦਕਸ਼ੀ ਕਰ ਗਏ ਉਹਨਾਂ ਨੂੰ ਮੁਆਵਜ਼ਾ ਮਿਲੇ। ਉਹ ਡੀਸੀ ਲੈਵਲ ਦੀਆਂ ਮੰਗਾਂ ਹੈ, ਉਹ ਡੀਸੀ ਸਾਹਿਬਾਂ ਤੋਂ ਅਸੀਂ ਹੱਲ ਕਰਾਵਾਂਗੇ ਇਹਨਾਂ ਪੰਜਾਂ ਦਿਨਾਂ ਦੇ ਵਿੱਚ ਹੀ।
ਮੁੱਖ ਮੰਤਰੀ ਪੰਜਾਬ ਵੱਲੋਂ ਕਿਹਾ ਗਿਆ ਸੀ ਕਿ ਇੱਥੇ ਪੰਜਾਬ ਵਿੱਚ ਅੰਗਰੇਜ਼ ਆ ਕੇ ਕੰਮ ਕਰਨਗੇ।
ਅੰਗਰੇਜ਼ ਇੱਥੇ ਆ ਕੇ ਨੌਕਰੀਆਂ ਕਰਨਗੇ, ਸਾਡੇ ਬੱਚੇ ਤਾਂ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਹਾਜ਼ ਚੜ੍ਹਦੇ ਤੁਰੇ ਜਾਂਦੇ ਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਕਿਸਾਨ ਯੂਨੀਅਨ ਵੱਲੋਂ ਲਗਾਤਾਰ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ, ਰੋਸ ਮਾਰਚ ਵੀ ਕੀਤੇ ਜਾਂਦੇ ਆ। ਬਠਿੰਡਾ ਵਿਖੇ ਪੰਜ ਰੋਜ਼ਾ ਜਿਹੜਾ ਰੋਸ ਪ੍ਰਦਰਸ਼ਨ ਮਿੰਨੀ ਸਕੱਤਰੇਤ ਦੇ ਸਾਹਮਣੇ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਲਗਾਤਾਰ ਲਾਇਆ ਜਾ ਰਿਹਾ ਤੇ ਅੱਜ ਦੂਜੇ ਦਿਨ 'ਚ ਦਾਖਲਾ। ਸਾਡੇ ਨਾਲ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਬਠਿੰਡਾ ਦੇ ਸ਼ਿੰਗਾਰਾ ਸਿੰਘ ਮਾਨ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮਿਹਰਬਾਨੀ।
ਜਿਹੜਾ ਇਹ ਪੰਜ ਰੋਜ਼ਾ ਧਰਨਾ ਲਾਇਆ, ਕੀ ਕੀ ਮੰਗਾਂ ਨੇ?
ਦੇਖੋ, ਇਹ ਜਿਹੜਾ ਪੰਜ ਰੋਜ਼ਾ ਮੋਰਚਾ ਅਸੀਂ ਸ਼ੁਰੂ ਕੀਤਾ ਹੈ, ਇਹਦੀਆਂ ਜਿਹੜੀਆਂ ਮੰਗਾਂ ਹੈ ਉਹ ਮੈਂ ਬਾਅਦ ਚ ਦੱਸਦਾ। ਪਹਿਲਾਂ ਤਾਂ ਇਹ ਲੰਮੇ ਸਮੇਂ ਤੋਂ ਸਾਡਾ ਐਲਾਨ ਕੀਤਾ ਹੋਇਆ, ਉਹਦੀ ਕੜੀ ਵਜੋਂ ਇਹ ਇਕੱਲਾ ਬਠਿੰਡੇ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਾ ਕੇਂਦਰਾਂ ਤੇ ਸਾਡੇ ਇਹ ਕੱਲ੍ਹ ਧਰਨੇ ਸ਼ੁਰੂ ਹੋ ਗਏ ਆ। ਇਹ ਪੰਜ ਦਿਨ ਚੱਲਣਗੇ ਦਸ ਫਰਵਰੀ ਤੱਕ। ਦਸ ਫਰਵਰੀ ਨੂੰ ਸਾਡਾ ਅਗਲਾ ਐਲਾਨ ਵੀ ਕਰਾਂਗੇ ਅਸੀਂ। ਜਿੱਥੋਂ ਤੱਕ ਮੰਗਾਂ ਦਾ ਸਵਾਲ ਹੈ, ਇਹਦੀਆਂ ਮੰਗਾਂ ਹੈਗੀਆਂ ਕਿਉਂਕਿ ਪੰਜਾਬ ਸਰਕਾਰ ਨੇ ਵਹਿੰਦਿਆਂ ਸਾਰ ਤੁਹਾਨੂੰ ਸਭ ਨੂੰ ਪਤਾ ਹੈ ਕਿਹਾ ਸੀ ਵੀ ਸਾਰੇ ਕੁਛ ਹੀ ਬਦਲਾਅ ਲਿਆਵਾਂਗੇ। ਉਹ ਬਦਲਾਅ ਦੀ ਕੜੀ ਵਜੋਂ ਕਹਿੰਦੇ ਸੀ ਖੇਤੀ 'ਚ ਬਦਲਾਅ ਲਿਆਵਾਂਗੇ, ਖੇਤੀ ਨੀਤੀ ਲੈ ਕੇ ਆਵਾਂਗੇ ਜਿਹੜੀ ਖੇਤੀ ਨੂੰ ਪ੍ਰਫੁੱਲਤ ਕਰੂਗੀ। ਉਹ ਖੇਤੀ ਨੀਤੀ ਲਿਆਉਣ ਵਾਸਤੇ ਸੁਝਾਅ ਵੀ ਮੰਗੇ ਅੱਡ ਅੱਡ, ਸਾਡੀ ਜਥੇਬੰਦੀ ਤੋਂ ਵੀ ਸੁਝਾਅ ਮੰਗੇ, ਸਾਡੀ ਜਥੇਬੰਦੀ ਉਹਨੂੰ ਲਿਖਤੀ ਖਰੜਾ ਵੀ ਦੇ ਕੇ ਆਏ ਅਸੀਂ। ਪਰ ਭਗਵੰਤ ਮਾਨ ਜੀ ਚੱਲ ਪਏ ਉਦੋਂ ਉਲਟ, ਉਹ ਸੁਝਾਅ ਅਮਰੀਕਾ ਦੀ ਕੰਪਨੀ ਤੋਂ ਲੈਣੇ ਸ਼ੁਰੂ ਕਰਤੇ, ਨਾਲ ਹੀ ਉਹਨੂੰ ਮਤਲਬ ਕਰੋੜਾਂ ਰੁਪਈਆ ਵਹਾਤਾ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦਾ। ਸੋ ਇਸ ਕਰਕੇ ਇਹ ਸਾਡੀ ਪਹਿਲੀ ਮੰਗ ਹੀ ਇਹ ਹੈ ਸਾਡੀ ਵੀ ਪੰਜਾਬ ਸਰਕਾਰ ਖੇਤੀ ਨੀਤੀ ਲੈ ਕੇ ਆਵੇ ਜਿਹਦੇ ਵਿੱਚ ਖੇਤੀ ਵਿਕਸਿਤ ਹੋਵੇ, ਖੇਤੀ ਸੰਸਾਰ ਬੈਂਕ ਤੋਂ, ਸੰਸਾਰ ਭਰ ਜਥੇਬੰਦੀ ਤੋਂ, ਕਾਰਪੋਰੇਟ ਘਰਾਣਿਆਂ ਤੋਂ, ਸਾਮਰਾਜੀ ਮੁਲਕਾਂ ਤੋਂ ਮੁਕਤ ਹੋਵੇ। ਇਹ ਸਾਡੀ ਪਹਿਲੀ ਮੰਗ ਹੈ। ਦੂਜੀ ਮੰਗ ਸਾਡੀ ਹੈਗੀ ਜ਼ਮੀਨਾਂ ਨਾਲ ਜੁੜਨੀ, ਜ਼ਮੀਨ ਦੀ ਤੋੜ ਪੂਰੀ ਹੋਵੇ। ਜ਼ਮੀਨਾਂ ਦੇ ਹੋਰ ਕਿੰਨੇ ਮਸਲੇ ਆ, ਆਬਾਦਕਾਰਾਂ ਦੇ ਮਸਲੇ ਆ, ਇਸੇ ਤਰ੍ਹਾਂ ਕਿੰਨੇ ਹੋਰ ਸ਼ਾਮਲਾਟ ਜ਼ਮੀਨਾਂ ਦੇ ਮਸਲੇ ਆ, ਮਜ਼ਦੂਰਾਂ ਦੀ ਤਿੰਨ ਤੀਜੇ ਹਿੱਸੇ ਦੀ ਜ਼ਮੀਨ ਦਾ ਮਾਮਲਾ ਹੈ, ਜ਼ਮੀਨਾਂ ਨਾਲ ਜੁੜਵੇਂ ਕਿੰਨੇ ਮੁੱਦੇ ਹੈਗੇ, ਜ਼ਮੀਨਾਂ ਦਾ ਮਾਮਲਾ ਸਾਡਾ ਲਿਆ ਹੋਇਆ। ਇਸੇ ਤਰ੍ਹਾਂ ਕਰਜ਼ਿਆਂ ਨਾਲ ਸੰਬੰਧਿਤ ਆ, ਸਸਤੇ ਕਰਜ਼ੇ ਮਿਲਣ, ਖੁਦਕਸ਼ੀ ਪੀੜਤ ਪਰਿਵਾਰਾਂ ਨੂੰ ਜਿਹੜੇ ਕਰਜ਼ੇ ਕਰਕੇ ਖੁਦਕਸ਼ੀ ਕਰ ਗਏ ਉਹਨਾਂ ਨੂੰ ਮੁਆਵਜ਼ਾ ਮਿਲੇ, ਉਹ ਸਾਡਾ ਮੁੱਦਾ ਲਿਆ ਹੋਇਆ। ਬੇਰੁਜ਼ਗਾਰੀ ਦਾ ਮੁੱਦਾ ਸਾਡਾ ਲਿਆ ਹੋਇਆ, ਕਿਉਂਕਿ ਬਹੁਤ ਵੱਡਾ ਰੁਜ਼ਗਾਰ ਪਹਿਲਾਂ ਖੇਤੀ ਦਿੰਦੀ ਸੀ, ਖਾਸ ਕਰਕੇ ਜਦੋਂ ਆਪਣੀ ਨਰਮਾ ਪੱਟੀ ਏਰੀਆ ਸੀ ਜਿਹਦੇ ਵਿੱਚ ਬਠਿੰਡਾ ਵੀ ਆਉਂਦਾ, ਪੂਰਾ ਮਾਲਵਾ ਪੱਟੀ ਸੀ, ਜਦੋਂ ਨਰਮੇ ਦੀ ਖੇਤੀ ਸ਼ੁਰੂ ਹੁੰਦੀ ਸੀ, ਸ਼ੁਰੂ ਤੋਂ ਲੈ ਕੇ ਨਰਮਾ ਬੀਜਣ ਤੋਂ ਲੈ ਕੇ ਹੱਥੀਂ ਕਿਰਤ ਕਰਨ ਵਾਸਤੇ ਕੁੱਲ ਮਜ਼ਦੂਰਾਂ ਕਿਸਾਨਾਂ ਨੂੰ ਰੁਜ਼ਗਾਰ ਦਿੰਦੇ ਸੀ, ਤੇ ਜਦੋਂ ਇਹਦੀ ਚੁਣਾਈ ਸ਼ੁਰੂ ਹੋ ਜਾਂਦੀ, ਸਮੇਤ ਬੱਚਿਆਂ ਸਮੇਤ ਸਾਰੇ ਸਾਡੇ ਪਰਿਵਾਰਾਂ ਦੇ ਪਰਿਵਾਰ ਇਹਦੇ ਕੰਮ 'ਚ ਲੱਗਦੇ ਸੀ। ਅੱਜ ਉਹ ਸਾਰਾ ਚੱਟਮ ਕਰਤਾ ਇਹਨਾਂ ਦੀਆਂ ਮਾੜੀਆਂ ਨੀਤੀਆਂ ਕਾਰਨ। ਜਿਹੜੀ ਨਰਮੇ ਦੀ ਖੇਤੀ ਹੈ ਬਿਲਕੁਲ ਤਬਾਹ ਹੋ ਚੁੱਕੀ ਹੈ, ਕਿਉਂਕਿ ਨਕਲੀ ਬੀਜ ਆਉਂਦੇ ਆ, ਨਕਲੀ ਦਵਾਈਆਂ ਆਉਂਦੀਆਂ। ਇਸ ਕਰਕੇ ਅਸੀਂ ਰੁਜ਼ਗਾਰ ਦਾ ਮੁੱਦਾ ਇਹਦੇ 'ਚ ਪਾਇਆ ਹੋਇਆ, ਅਸੀਂ ਨਸ਼ਿਆਂ ਦਾ ਮੁੱਦਾ ਇਹਦੇ 'ਚ ਪਾਇਆ ਹੋਇਆ, ਕਿਉਂਕਿ ਨਸ਼ਿਆਂ ਕਾਰਨ ਸਾਡੇ ਨੌਜਵਾਨ ਬੇਰੁਜ਼ਗਾਰੀ ਦੇ ਭੰਨੇ ਹੋਏ ਉਧਰ ਇਹ ਨਸ਼ਿਆਂ ਦੀ ਭੇਟ ਚੜ੍ਹ ਰਹੇ ਆ, ਕੁਛ ਵਿਦੇਸ਼ਾਂ ਨੂੰ ਭੱਜ ਰਹੇ ਆ। ਇਸ ਕਰਕੇ ਇਹ ਸਾਰੇ ਮੁੱਦੇ ਆ ਸਾਡੇ, ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਇਹ ਘੋਲ ਸ਼ੁਰੂ ਕੀਤਾ ਤੇ ਇਹ ਪੰਜ ਰੋਜ਼ਾ ਇੱਥੇ ਚੱਲਣਗੇ। ਜੋ ਡੀਸੀ ਲੈਵਲ ਦੀਆਂ ਮੰਗਾਂ ਉਹ ਡੀਸੀ ਸਾਹਿਬਾਂ ਤੋਂ ਅਸੀਂ ਹੱਲ ਕਰਾਵਾਂਗੇ ਇਹਨਾਂ ਪੰਜਾਂ ਦਿਨਾਂ ਦੇ ਵਿੱਚ ਹੀ। ਅਸੀਂ ਜੇ ਸਾਡੀ ਇਸ ਤਰ੍ਹਾਂ ਨਹੀਂ ਸੁਣਦੇ, ਅਸੀਂ ਇਹਨੂੰ ਤਿੱਖਾ ਵੀ ਕਰਾਂਗੇ। ਉਸ ਤੋਂ ਬਾਅਦ ਸਾਡਾ ਅਗਲਾ ਐਲਾਨ ਪੰਜਾਬ ਸਰਕਾਰ ਦੇ ਨਾਲ ਚੰਡੀਗੜ੍ਹ ਦਾ ਮੋਰਚਾ ਹੋਊਗਾ।
ਇੱਕ ਮੁੱਖ ਮੰਤਰੀ ਪੰਜਾਬ ਵੱਲੋਂ ਕਿਹਾ ਗਿਆ ਸੀ ਕਿ ਇੱਥੇ ਪੰਜਾਬ ਵਿੱਚ ਅੰਗਰੇਜ਼ ਆ ਕੇ ਕੰਮ ਕਰਨਗੇ, ਪਰ ਇੱਥੇ ਜਿਹੜੀ ਨੌਜਵਾਨੀ ਪੀੜ੍ਹੀ ਆ ਵੱਡੀ ਪੱਧਰ ਤੇ ਪ੍ਰਵਾਸ ਕਰ ਰਹੀ ਹੈ ਵਿਦੇਸ਼ਾਂ 'ਚ।
ਦੇਖੋ, ਕਹਿਣ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ, ਇਹ ਬਹੁਤ ਕੁਝ ਕਹਿੰਦੇ ਆ। ਅੰਗਰੇਜ਼ ਇੱਥੇ ਕੀ ਆ ਕੇ ਨੌਕਰੀਆਂ ਕਰਨਗੇ? ਸਾਡੇ ਬੱਚੇ ਤਾਂ ਰੋਜ਼ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਹਾਜ਼ ਚੜ੍ਹਦੇ ਤੁਰੇ ਜਾਂਦੇ ਆ। ਕੋਈ ਇੱਕ ਵੀ ਭਗਵੰਤ ਮਾਨ ਇਹ ਦਿਖਾ ਦੇ ਕੋਈ ਨੌਜਵਾਨ ਬਾਹਰੋਂ ਆਇਆ ਇੱਥੇ ਸਾਡੇ, ਉਹਨੂੰ ਰੁਜ਼ਗਾਰ ਮਿਲ ਗਿਆ ਹੋਵੇ। ਤੇ ਇੱਥੇ ਆਪਾਂ ਸਾਰੇ, ਤੁਸੀਂ ਵੀ ਮੀਡੀਆ ਵਾਲੇ ਵੇਖੋ ਜ਼ੋਰ ਨਾਲ, ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਇਸ ਮੁੱਦੇ ਨੂੰ ਤੁਸੀਂ ਦੇਖਦੇ ਹੋ। ਇੱਥੇ ਮੈਂ ਵੀ ਇੱਕ ਦਿਨ ਆਇਆ, ਤੁਹਾਡਾ ਮੀਡੀਆ ਸਾਰਾ ਗਰੁੱਪ ਉੱਥੇ ਬੈਠਾ ਸੀਗਾ। ਕੱਲਾ ਮੈਡੀਕਲ ਹੋਣਾ ਸੀ ਬਾਹਰ ਬਾਹਰ ਜਾਣ ਵਾਲੇ ਬੱਚਿਆਂ ਦਾ ਆਪਣੇ ਮੈਕਸ ਦੇ ਵਿੱਚ ਹੀ, ਜਾਣੀ ਗਿਆਰਾਂ ਗਿਆਰਾਂ ਵਜੇ ਤੱਕ ਬੱਚੇ ਲਾਈਨਾਂ 'ਚ ਲੱਗੇ ਰਹੇ, ਹਜ਼ਾਰਾਂ ਦੀ ਗਿਣਤੀ 'ਚ ਰੋਜ਼ ਜਹਾਜ਼ ਚੜ੍ਹਦੇ ਆ। ਇਹ ਬੇਰੁਜ਼ਗਾਰੀ ਦੇ ਭੰਨੇ ਹੋਏ ਆ। ਐਂ ਤਾਂ ਨਹੀਂ ਵੀ ਉਹ ਬੱਚਿਆਂ ਦਾ ਜੀ ਕਰਦਾ ਕਿਸੇ ਦਾ, ਕੱਲੇ ਕੱਲੇ ਬੱਚੇ ਆ ਜਿਹੜੇ ਬੁੱਢੇ ਮਾਪੇ ਅੱਡ ਬਿਲਕੀ ਜਾਂਦੇ ਆ, ਬਾਹਰ ਅੱਡ ਬਿਲਕੀ ਜਾਂਦੇ ਆ ਉਹ ਬੱਚੇ, ਪਰ ਉਹ ਬੇਰੁਜ਼ਗਾਰੀ ਦੇ ਭੰਨੇ ਹੋਏ ਉਧਰ ਨੂੰ ਤੁਰੇ ਜਾਂਦੇ ਆ। ਇਹ ਦੇਖੋ ਉਹਨਾਂ ਦੀਆਂ ਕਹਿਣ ਦੀਆਂ ਗੱਲਾਂ, ਅਸਲ ਵਿੱਚ ਅਸਲ ਹਕੀਕਤ ਕੀ ਹੈ ਉਹ ਜ਼ਮੀਨ ਪੱਧਰ ਤੇ ਤੁਸੀਂ ਪਿੰਡਾਂ 'ਚ ਜਾ ਵੜੋ, ਸ਼ਹਿਰਾਂ 'ਚ ਜਾ ਵੜੋ, ਕੋਈ ਬੱਚੇ ਦਾ ਉਹੀ ਦੇਸ਼ ਤੋਂ ਹੀ ਮੋਹ ਭੰਗ ਹੋ ਗਿਆ ਇਹਨਾਂ ਦੀਆਂ ਨੀਤੀਆਂ ਕਾਰਨ। ਉਹ ਕਹਿੰਦੇ ਇਸ ਦੇਸ਼ 'ਚ ਰਹਿਣਾ ਹੀ ਮੁਹਾਲ ਹੋਇਆ ਪਿਆ ਸਾਡੇ ਤਾਂ, ਇਸ ਦੇਸ਼ 'ਚੋਂ ਹੀ ਉਡਾਰੀ ਮਾਰ ਕੇ ਉੱਡ ਜਾਓ। ਕਿਉਂਕਿ ਹਰੇਕ ਮਾਪੇ ਵੀ ਹੁਣ ਐਂ ਕਹਿੰਦੇ ਵੀ ਆਪਾਂ ਤਾਂ ਔਖੇ ਕੱਟ ਲਾਂਗੇ, ਸਾਡਾ ਬੱਚਾ ਕਿਤੇ ਨਸ਼ਿਆਂ ਦੀ ਭੇਟ ਨਾ ਚੜ੍ਹ ਜੇ, ਸਾਡਾ ਬੱਚਾ ਕਿਤੇ ਗੈਂਗਸਟਰ ਨਾ ਬਣ ਜੇ, ਸਾਡਾ ਬੱਚਾ ਪੁੱਠੇ ਰਾਹ ਨਾ ਪੈ ਜੇ। ਜਾਣੀ ਕਿਉਂਕਿ ਜੇ ਰੁਜ਼ਗਾਰ ਹੈ ਨਹੀਂ, ਜੇ ਰੁਜ਼ਗਾਰ ਹੋਵੇ, ਪਹਿਲਾਂ ਬੱਚੇ ਰੁਜ਼ਗਾਰ ਮਿਲਦੇ ਸੀ ਮੌਜ ਨਾਲ, ਅਸੀਂ ਦੇਖਦੇ ਰਹੇ ਹਾਂ ਸਾਡੇ ਸਾਡੇ ਵੇਲਿਆਂ 'ਚ ਤਾਂ ਦਸਵੀਂ ਪਾਸ ਕਰੀ ਬੱਚੇ ਨੇ, ਉਦੋਂ ਬਾਅਦ ਜੇ ਬੀ ਟੀ ਕੋਰਸ ਸੀ ਸਾਡੇ, ਕਿਉਂਕਿ ਸਾਡਾ ਇਸ ਏਰੀਏ ਨਾਲ ਸੰਬੰਧਿਤ ਹੈ, ਮੇਰਾ ਏਰੀਆ ਨਥਾਣੇ ਬਲਾਕ 'ਚ ਪੈਂਦਾ, ਨਥਾਣੇ ਤੋਂ ਅਸੀਂ ਦਸਵੀਂ ਪਾਸ ਕਰ ਲੈਣੀ, ਪੂਲੇ ਨਾਲ ਜੇ ਬੀ ਟੀ ਦਾ ਕੋਰਸ ਕਰ ਲੈਣਾ, ਦੋ ਸਾਲਾਂ ਦਾ ਕੋਰਸ ਕਰ ਤੀਜੇ ਸਾਲ ਮਾਸਟਰ ਲੱਗ ਜਾਂਦਾ। ਐਂ ਸਾਡੇ ਰੁਜ਼ਗਾਰ ਮਿਲਦਾ ਸੀ ਉਦੋਂ, ਤੇ ਹੁਣ ਸਾਰਾ ਕੁਝ ਪ੍ਰਾਈਵੇਟੇਸ਼ਨ ਤੇ ਭੇਟ ਚੜ੍ਹਤਾ।
ਇੱਕ ਸੁਰੱਖਿਆ ਨੂੰ ਲੈ ਕੇ ਵੀ ਜੇ ਗੱਲ ਕੀਤੀ ਜਾਵੇ, ਮੁੱਖ ਮੰਤਰੀ ਜਿਹੜੇ ਮੌਜੂਦਾ ਨੇ ਭਗਵੰਤ ਸਿੰਘ ਮਾਨ, ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਜੇ ਤੁਹਾਨੂੰ ਸੁਰੱਖਿਆ ਦੀ ਲੋੜ ਆ ਤਾਂ ਮੁਰਗੀ ਖਾਨੇ ਖੋਲ੍ਹ ਲੈਣੇ ਚਾਹੀਦੇ, ਤੇ ਹੁਣ ਆਪ ਵੱਡੀ ਪੱਧਰ ਤੇ ਸੁਰੱਖਿਆ ਲਈ ਫਿਰਦੇ।
ਦੇਖੋ, ਇਹ ਕਹਿੰਦੇ ਆ, ਇਹ ਤਾਂ ਬਹੁਤ ਕੁਝ ਕਹਿੰਦੇ ਆ, ਮੁਰਗੀਆਂ ਦਾ ਤਾਂ ਵਿਸ਼ੇਸ਼ ਹੀ ਨਾਂ ਲੈਂਦੇ ਆ ਇਹ। ਜਦੋਂ ਮੁਆਵਜ਼ੇ ਦੀ ਗੱਲ ਆਉਂਦੀ ਉਦੋਂ ਵੀ ਕਹਿੰਦੇ ਮੈਂ ਮੁਰਗੀਆਂ ਦੇ ਵੀ ਪੈਸੇ ਦਿਆ ਕਰੂੰਗਾ। ਹੁਣ ਉਹ ਮੁਰਗੀਖਾਨਾ ਆਪ ਸਾਰਾ ਖੋਲ੍ਹਿਆ ਹੋਇਆ ਇਹਦਾ। ਜਿਹੜੇ ਕਹਿੰਦੇ ਸੀ ਸੱਥਾਂ 'ਚੋਂ ਸਰਕਾਰ ਚੱਲੂ, ਆ ਹੁਣ ਵੀ ਨਵੀਂ ਸਕੀਮ ਚਲਾਈ ਬੈਠੇ ਆ ਸਰਕਾਰ ਆਪਦੇ ਦੁਆਰਾ, ਪਰ ਉਹ ਕੱਲੀਆਂ ਗੱਲਾਂ ਹੈ। ਤੇ ਜਿੱਥੋਂ ਤੱਕ ਉਹ ਕਹਿੰਦੇ ਸੀ ਵੀਆਈਪੀ ਕਲਚਰ ਹੀ ਖਤਮ ਕਰ ਦਿਆਂਗੇ, ਇਸੇ ਤਰ੍ਹਾਂ ਉਹ ਕਹਿੰਦੇ ਸੀਗੇ ਵੀ ਆਹ ਸੁਰੱਖਿਆ ਵਾਲਾ ਮਾਮਲਾ ਹੈ। ਆ ਹੁਣ ਆਪਾਂ ਦੇਖਿਆ ਮੌੜਾਂ ਦੇ ਵਿੱਚ ਜਿੱਦੇ ਰੈਲੀ ਕਰੀ ਹੈ, ਕੱਲੀ ਇਹਦੀ ਸੁਰੱਖਿਆ ਨਹੀਂ, ਸੀਐਮ ਨਾਲ ਤਾਂ ਪਤਾ ਹੀ ਨਹੀਂ ਕਿੰਨੀਆਂ ਗੱਡੀਆਂ ਹੁੰਦੀਆਂ, ਆਮ ਨੇੜੇ ਲੱਗ ਹੀ ਨਹੀਂ ਸਕਦਾ। ਜਿਹੜੇ ਕਹਿੰਦੇ ਸੀ ਸਾਡਾ ਤਾਂ ਆਮ ਆਮ ਆਦਮੀ ਅਸੀਂ ਤਾਂ ਆਮ ਕੀ ਖਾਸ ਵੀ ਨਹੀਂ ਲੱਗ ਸਕਦਾ ਨੇੜੇ। ਤੇ ਇਦੂਗਾ ਸਾਰੇ ਪਰਿਵਾਰ ਨੂੰ, ਇਹਦੀ ਮਾਤਾ ਨੂੰ ਅੱਡ ਸਿਕਿਉਰਿਟੀ, ਇਹਦੇ ਘਰ ਵਾਲੀ ਨੂੰ ਗੁਰਪ੍ਰੀਤ ਕੌਰ ਹੈ ਡਾਕਟਰ, ਉਹਨੂੰ ਅੱਡ ਸਿਕਿਉਰਿਟੀ, ਸਿਕਿਉਰਿਟੀ ਦੀਆਂ ਡਾਰਾਂ ਹੁੰਦੀਆਂ। ਕਹਿਣ ਦੀਆਂ ਗੱਲਾਂ, ਕਰਦੇ ਉਹੀ ਕੁਛ ਆ। ਭਗਵੰਤ ਮਾਨ ਨੇ ਪਹਿਲੀਆਂ ਨੀਤੀਆਂ ਤੋਂ ਕੋਈ ਫਰਕ ਨਹੀਂ ਪਾਇਆ, ਸਗੋਂ ਉਹਨਾਂ ਨੀਤੀਆਂ ਨੂੰ ਹੋਰ ਤਕੜਿਆਂ ਲਾਗੂ ਕਰਨ ਲਈ ਉਧਰ ਨੂੰ ਵਧਿਆ ਹੋਇਆ।
ਪ੍ਰਧਾਨ ਜੀ, ਵਿਰੋਧੀ ਧਿਰ ਦਾ ਬੜਾ ਵੱਡਾ ਯੋਗਦਾਨ ਹੁੰਦਾ, ਇਸ ਟਾਈਮ ਵਿਰੋਧੀ ਧਿਰ 'ਚ ਜਿਹੜੀ ਭੂਮਿਕਾ ਨਿਭਾਉਣੀ ਹੁੰਦੀ ਕਿਉਂ ਨਹੀਂ ਨਿਭਾ ਪਾਈ, ਕੀ ਕਾਰਨ ਮੰਨਦੇ ਹੋ?
ਵਿਰੋਧੀ ਧਿਰਾਂ ਤੋਂ ਵੱਖਰਾ ਇਹਦਾ ਹੈ ਹੀ ਨਹੀਂ ਕੁਛ। ਵਿਰੋਧੀ ਧਿਰ ਕੋਲੇ ਕਹਿਣ ਨੂੰ ਹੈ ਹੀ ਨਹੀਂ ਕੁਛ, ਕਿਉਂਕਿ ਉਹ ਆਪ ਕਰਦੇ ਰਹੇ ਕੁਛ ਇਹੀ ਕੁਛ, ਇਹ ਉਦੋਂ ਵੱਧ ਜਾ ਵੜਿਆ ਮੂਹਰੇ ਵਿਰੋਧੀ ਧਿਰਾਂ। ਇਸ ਕਰਕੇ ਸਗੋਂ ਵਿਰੋਧੀ ਧਿਰਾਂ ਦਾ ਰੋਲ ਤਾਂ ਹੁਣ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਨਿਭਾ ਰਹੀਆਂ, ਲੋਕਾਂ ਦੇ ਮੁੱਦੇ ਵਿਰੋਧੀ ਧਿਰਾਂ ਚੱਕਦੀਆਂ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਆਪਾਂ ਪਹਿਲੀ ਗੱਲ ਤਾਂ ਉਹ ਜਿੰਨੇ ਨੱਕ ਵੱਲੋਂ ਲੈ ਚੁੱਕੇ ਆ ਲੋਕਾਂ ਦੇ, ਉਹ ਹੁਣ ਕਹਿਣ ਜੋਗਰੇ ਨਹੀਂ ਕੁਛ ਨਹੀਂ। ਪਹਿਲਾਂ ਵਿਰੋਧੀ ਧਿਰਾਂ ਲੋਕਾਂ ਦੇ ਮੁੱਦੇ ਚੱਕ ਕੇ ਸਰਕਾਰ ਨਾਲ ਬਹਿਸਾਂ 'ਚ ਪੈਂਦੇ ਹੁੰਦੇ ਸੀ, ਉਹ ਤਾਂ ਕਹਾਣੀ ਖਤਮ ਹੋਈ ਪਈ ਹੈ, ਕਿਉਂਕਿ ਸਿਸਟਮ ਇਹੋ ਜਿਹਾ ਵਿਗੜ ਗਿਆ। ਇਹ ਸਾਰੇ ਇੱਕ ਸਾਡਾ ਲੋਕ ਪੱਖੀ ਗੀਤਕਾਰ ਹੈ, ਉਹਦੀ ਇੱਕ ਟੂਕ ਹੈ ਗੀਤ ਦੀ, ਪੰਜੇ ਉਂਗਲਾਂ ਬਰਾਬਰ ਹੋਈਆਂ ਆਪਣੇ ਹੀ ਢਿੱਡ ਵਾਸਤੇ। ਇਹਨਾਂ ਦੇ ਤਾਂ ਇਹ ਹਾਲ ਆ ਜਾਣੀ ਸਾਰੇ ਇੱਕੇ ਬਾੜੀ ਦੇ ਬੱਚੇ ਸਾਬਤ ਹੋ ਗਏ, ਕੋਈ ਨਹੀਂ ਬੋਲਦਾ ਲੋਕਾਂ ਦੇ ਮੁੱਦਿਆਂ ਤੇ। ਉਹ ਦੇਖ ਸਕਦੇ ਹੋ ਉਦਾਹਰਨ ਦੇ ਤੌਰ ਤੇ ਪਈ ਆ ਆਪਣਾ ਰਾਇਕੇ ਕਲਾਂ ਪਿੰਡ ਆ ਬਠਿੰਡੇ ਜ਼ਿਲ੍ਹੇ ਦਾ, ਉੱਥੇ ਪਸ਼ੂ ਮਰ ਗਏ ਤਿੰਨ ਸੌ ਤੋਂ ਉੱਪਰ, ਉੱਥੇ ਵਿਰੋਧੀ ਧਿਰ ਵੀ ਗਈ ਹੈ, ਖੇਤੀਬਾੜੀ ਮੰਤਰੀ ਵੀ ਗਿਆ, ਸੁਖਬੀਰ ਬਾਦਲ ਵੀ ਗਿਆ, ਉੱਥੇ ਕਿਸੇ ਦੇ ਮੂੰਹ ਚੋਂ ਲੋਕ ਪੱਖੀ ਗੱਲ ਨਹੀਂ ਨਿਕਲੀ ਵੀ ਲੋਕਾਂ ਦਾ ਨੁਕਸਾਨ ਹੋ ਗਿਆ, ਉਹਦੀ ਭਰਪਾਈ ਹੋਵੇ। ਹਲੇ ਤੱਕ ਉਹ ਬਿਮਾਰੀ ਦਾ ਨਾਂ ਨਹੀਂ ਲੱਭ ਸਕੇ। ਇਹ ਹਾਲਤ ਤਾਂ ਹੈ, ਵਿਰੋਧੀ ਧਿਰਾਂ ਦਾ ਰੋਲ ਤਾਂ ਉਦੋਂ ਵੀ ਮਾੜਾ ਹੈ।
ਕਿਸਾਨ ਯੂਨੀਅਨ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰਦੀਆਂ ਰਹਿੰਦੀਆਂ, ਪਰ ਪਿਛਲੇ ਸਮੇਂ ਵਿੱਚ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਕਿ ਇਹ ਜਗ੍ਹਾ ਦੇਖਦੇ ਆ, ਵਜ੍ਹਾ ਨਹੀਂ ਦੇਖਦੇ।
ਦੇਖੋ, ਪਹਿਲੀ ਗੱਲ ਤਾਂ ਅਸੀਂ ਉਹਨਾਂ ਦਿਨਾਂ 'ਚ ਵੀ ਕਿਹਾ ਸੀ, ਇਹ ਤਾਂ ਵੈਸੇ ਹੀ ਮੁੱਖ ਮੰਤਰੀ ਦੇ ਮੂੰਹੋਂ ਗੱਲ ਹੀ ਨਹੀਂ ਸੁੱਝਦੀ। ਇਹਨਾਂ ਦੀ ਪਾਰਟੀ ਤਾਂ ਨਿਕਲੀ ਧਰਨਿਆਂ 'ਚੋਂ ਹੈ, ਜਿਹੜੇ ਅੱਜ ਧਰਨਿਆਂ ਦਾ ਵਿਰੋਧ ਕਰਦੇ ਆ, ਆਪਾਂ ਨੂੰ ਸਭ ਨੂੰ ਪਤਾ ਹੈ ਇਹਨਾਂ ਦੀ ਪਾਰਟੀ ਦਾ ਜਨਮ ਅੰਨਾ ਹਜ਼ਾਰੇ ਦੇ ਅੰਦੋਲਨ 'ਚੋਂ ਹੋਇਆ, ਉਹ 'ਚੋਂ ਨਿਕਲੀ ਹੈ ਪਾਰਟੀ। ਇਹ ਜਿਹੜੀ ਪਾਰਟੀ ਧਰਨਿਆਂ 'ਚੋਂ ਹੀ ਜਨਮ ਲਿੱਤਾ ਹੈ, ਉਹ ਧਰਨਿਆਂ ਨੂੰ ਐਂ ਕਹੇ ਜਗ੍ਹਾ ਨਹੀਂ ਵੇਖਦੇ। ਆਹ ਦੇਖ ਲੈਣਾ ਸੀ ਆਏ ਬੈਠੇ, ਹੁਣ ਵਜ੍ਹਾ ਨਹੀਂ ਇਹ ਆਪ ਕਿਹਾ ਹੋਇਆ ਵੀ ਖੇਤੀ ਨੀਤੀ ਬਣਾਵਾਂਗੇ, ਜਗ੍ਹਾ ਵੇਖੀ ਇਹ ਅਸੀਂ। ਇਸ ਕਰਕੇ ਉਹ ਕਹਿਣ ਦੀਆਂ ਗੱਲਾਂ, ਉਹਨੇ ਬਹੁਤ ਕੁਛ ਉਦੋਂ ਉਹਨੂੰ ਝੱਲਣਾ ਪਿਆ ਇਸ ਗੱਲ ਦਾ। ਸਗੋਂ ਸੀਐਮ ਸਾਹਿਬ ਨੂੰ ਹੁਣ ਜ਼ਿੰਮੇਵਾਰ ਕੁਰਸੀ ਤੇ ਉਹ ਚੁਟਕਲਿਆਂ ਵਾਲੀ ਗੱਲ ਛੱਡ ਕੇ ਜ਼ਿੰਮੇਵਾਰੀ ਨਾਲ ਬਿਆਨ ਦੇਣੇ ਚਾਹੀਦੇ, ਜ਼ਿੰਮੇਵਾਰੀ ਨਾਲ ਬੋਲਣਾ ਚਾਹੀਦਾ। ਉਹ ਇਸ ਕਰਕੇ ਲੋਕਾਂ ਨੇ ਫਤਵਾ ਦਿੱਤਾ, ਲੋਕਾਂ ਨੂੰ ਉਹਦੀਆਂ ਆਸਾਂ ਹੈ, ਪਰ ਜਦੋਂ ਇਹੋ ਜਿਹੇ ਬਿਆਨ ਦਿੰਦੇ ਆ ਉਹ ਤਾਂ ਹਾਸੋਹੀਣੇ ਬਣਦੇ ਆ। ਸਗੋਂ ਅਸੀਂ ਸਮਝਦੇ ਹਾਂ ਸੀਐਮ ਤਾਂ ਜੋ ਮਰਜ਼ੀ ਹੋਵੇ, ਸੀਐਮ ਦੀ ਜਿਹੜੀ ਕੁਰਸੀ ਹੈ ਉਹਦੇ ਮਿਆਰ ਦਾ ਵੀ ਨਹੀਂ ਖਿਆਲ ਰੱਖਿਆ ਜਾ ਰਿਹਾ, ਇਹਦੇ ਵੱਲੋਂ ਤਾਂ ਇਹੋ ਜਿਹੀਆਂ ਗੱਲਾਂ ਬੋਲ ਜਾਂਦਾ।
ਇੱਕ ਔਰਤਾਂ ਦਾ ਬੜਾ ਵੱਡਾ ਯੋਗਦਾਨ ਹੁੰਦਾ ਧਰਨਿਆਂ ਦੇ ਵਿੱਚ, ਤੁਹਾਡੇ ਜਿਹੜੇ ਧਰਨੇ ਆ ਉਹਦੇ ਵਿੱਚ ਔਰਤਾਂ ਲਈ ਕੋਈ ਵਿਸ਼ੇਸ਼ ਕੀਤਾ ਜਾਂਦਾ ਜਾਂ ਕਿੰਨਾ ਕੁ ਯੋਗਦਾਨ ਸਮਝਦੇ ਹੋ?
ਦੇਖੋ, ਔਰਤਾਂ ਵਾਲੇ ਮਾਮਲੇ ਦੇ ਵਿੱਚ ਸਾਡੀ ਜਥੇਬੰਦੀ ਵੱਲੋਂ ਵਿਸ਼ੇਸ਼ ਜ਼ੋਰ ਲਾਉਂਦੀ ਆ। ਅਸੀਂ ਅਜਲਾਸਾਂ ਦੇ ਵਿੱਚ ਕੰਮ ਕੱਢਿਆ ਹੋਇਆ ਵੀ ਭਾਈ ਔਰਤਾਂ ਦਾ ਯੋਗਦਾਨ ਬਰਾਬਰ ਬਣਾਓ, ਔਰਤਾਂ ਦਾ ਲੜ ਬਰਾਬਰ ਬਣਾਓ, ਔਰਤਾਂ ਦੀ ਸ਼ਮੂਲੀਅਤ ਬਰਾਬਰ ਕਰੋ। ਤੇ ਜਦੋਂ ਮੋਰਚੇ ਲੱਗਦੇ ਆ, ਉਹ ਤੁਸੀਂ ਔਰਤਾਂ ਨੂੰ ਵਿਸ਼ੇਸ਼ ਥਾਂ ਦਿੰਦੇ ਆ। ਇੱਕ ਦਿਨ ਔਰਤਾਂ ਵਾਸਤੇ ਕੱਢ ਕੇ ਅਸੀਂ ਉਹਨਾਂ ਸਾਰੇ ਘੋਲਾਂ 'ਚ, ਤੁਸੀਂ ਦੇਖਿਆ ਹੋਣਾ ਦਿੱਲੀ ਅੰਦੋਲਨ ਚੱਲਦਾ ਸੀ ਜਦੋਂ ਅੱਠ ਮਾਰਚ ਔਰਤ ਦਿਵਸ ਆਉਂਦਾ ਹੈ, ਕੌਮਾਂਤਰੀ ਦਿਹਾੜਾ ਹੁੰਦਾ ਔਰਤਾਂ ਦਾ, ਪੈਂਹਠ ਹਜ਼ਾਰ ਔਰਤਾਂ ਸਾਡੇ ਪੰਜਾਬ ਦੇ ਵਿੱਚੋਂ ਗਈਆਂ। ਤੇ ਆਈ ਹੁਣ ਆ ਜਿਹੜੇ ਚੱਲਦੇ ਦੌਰਾਨ ਸਾਡੀ ਸੂਬਾ ਕਮੇਟੀ ਵੱਲੋਂ ਸੱਦਾ ਅਸੀਂ ਐਲਾਨ ਕਰ ਚੁੱਕੇ ਹਾਂ, ਕੱਲ੍ਹ ਨੂੰ ਅੱਠ ਫਰਵਰੀ ਨੂੰ ਔਰਤ ਦਿਹਾੜੇ ਵਜੋਂ ਮਨਾਇਆ ਜਾਣਾ। ਔਰਤਾਂ ਦੇ ਕੱਲ੍ਹ ਨੂੰ ਵੱਡੇ ਜਥੇ ਆਉਣਗੇ ਪਿੰਡ ਪਿੰਡ ਦੇ ਵਿੱਚੋਂ। ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਸੱਦਾ ਵੀ ਦੇਵਾਂਗਾ। ਹਰੇਕ ਪਿੰਡ ਦੇ ਵਿੱਚੋਂ ਬੱਸਾਂ ਭਰ ਭਰ ਕੇ ਕੱਲ੍ਹ ਨੂੰ ਆਉਣਗੀਆਂ। ਕੱਲ੍ਹ ਨੂੰ ਔਰਤਾਂ ਹੀ ਸਟੇਜ ਚਲਾਉਣਗੀਆਂ, ਔਰਤਾਂ ਦੇ ਸੰਚਾਲਨ ਹੋਊ, ਔਰਤਾਂ ਦੇ ਸਾਰਾ ਹੋਊਗਾ, ਔਰਤਾਂ ਦੇ ਬੁਲਾਰੇ ਹੋਣਗੇ। ਅਸੀਂ ਔਰਤਾਂ ਨੂੰ ਵਿਸ਼ੇਸ਼ ਥਾਂ ਦਿੰਦੇ ਹਾਂ, ਇਸ ਕਰਕੇ ਦਿੰਦੇ ਹਾਂ ਵੀ ਇਹ ਸਾਡੇ ਸਮਾਜ ਦਾ ਅੱਧ ਬਣਦੀਆਂ, ਸਾਡੀ ਵੱਡੀ ਤਾਕਤ ਹੈ। ਇਸ ਕਰਕੇ ਅਸੀਂ ਤਾਂ ਇਹਨਾਂ ਨੂੰ ਬਰਾਬਰ ਲਿਆ ਰਹੇ ਹਾਂ। ਅਸੀਂ ਤਾਂ ਬਾਬੇ ਨਾਨਕ ਨੇ ਵੀ ਜੋ ਕਿਹਾ ਸੀ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਅਸੀਂ ਔਰਤਾਂ ਨੂੰ ਸਨਮਾਨ ਦਿੰਦੇ ਹਾਂ। ਇਸੇ ਤਰ੍ਹਾਂ ਲੜਾਈ ਦੇ ਵਿੱਚ ਵੀ, ਤੇ ਔਰਤਾਂ 'ਚ ਲੜਨ ਸ਼ਕਤੀ ਮਰਦਾਂ ਨਾਲੋਂ ਕਿਤੇ ਵੱਧ ਹੈ। ਪ੍ਰਚਾਰ ਦਾ ਸਾਧਨ ਬਹੁਤ ਵੱਡੇ ਆ ਇਹ।
ਦਿੱਲੀ ਵਾਸਤੇ ਵੀ ਤੇਰਾਂ ਤਰੀਕ ਦੀ ਵੀ ਗੱਲ ਕੀਤੀ ਜਾ ਰਹੀ ਆ, ਆਪਣਾ ਜਥੇਬੰਦੀ ਦਾ ਵੀ ਹੈਗਾ ਕੋਈ ਪ੍ਰੋਗਰਾਮ?
ਨਹੀਂ, ਤੇਰਾਂ ਵਾਲੇ ਮਾਮਲੇ 'ਚ ਸਾਡੀ ਜਥੇਬੰਦੀ ਹੈ ਨਹੀਂ, ਕਿਉਂਕਿ ਇਹ ਐਸਕੇਐਮ ਦਾ ਸੱਦਾ ਹੀ ਨਹੀਂ। ਇਹ ਕੋਈ ਦੋ ਫੋਰਮ ਅੱਡ ਹੋਏ ਵੇ ਆ। ਡੱਲੇਵਾਲ ਦਾ ਜਿਹੜਾ ਐਸਕੇਐਮ ਵੱਖਰਾ ਬਣਾਇਆ ਹੋਇਆ, ਗੈਰ ਰਾਜਨੀਤਿਕ, ਉਹਨੂੰ ਨਾਂ ਦਿੰਦੇ ਆ ਉਹ। ਇੱਕ ਅਠਾਰਾਂ ਜਥੇਬੰਦੀਆਂ ਦਾ ਉਹਨਾਂ ਨੇ ਕਿਸਾਨ ਮਜ਼ਦੂਰ ਮੋਰਚਾ ਬਣਾਇਆ, ਉਹਨਾਂ ਵੱਲੋਂ ਸੱਦਾ ਇਹ, ਇਧਰੋਂ ਨਹੀਂ। ਐਸਕੇਐਮ ਦਾ ਸੱਦਾ ਤਾਂ ਪੇਂਡੂ ਭਾਰਤ ਬੰਦ ਦਾ ਆਇਆ ਹੋਇਆ ਸੋਲਾਂ ਫਰਵਰੀ ਨੂੰ, ਪਹਿਲਾਂ ਉਹ ਲਾਗੂ ਕਰਾਂਗੇ, ਫਿਰ ਅਗਲੇ ਦਿਨਾਂ ਦੇ ਵਿੱਚ ਕੋਈ ਮੀਟਿੰਗ ਕਰਕੇ ਦਿੱਲੀ ਦਾ ਅੰਦੋਲਨ ਦਾ ਆ ਸਕਦਾ ਹੈ, ਉਹ ਤੈਅ ਹੋਇਆ ਵਾ, ਉਹਦੀ ਡੇਟ ਤੈਅ ਕਰਨੀ ਹੈ। ਜਿਹੜਾ ਤੇਰਾਂ ਫਰਵਰੀ ਵਾਲੇ ਨਾ, ਇਹਦੇ ਵਿੱਚ ਨਾ ਸਾਡੀ ਜਥੇਬੰਦੀ ਹੈ, ਨਾ ਐਸਕੇਐਮ ਹੈ, ਇਹਦਾ ਕੋਈ ਲੈਣਾ ਦੇਣਾ ਨਹੀਂ, ਇਹ ਉਹਨਾਂ ਫੋਰਮਾਂ ਦਾ ਕੰਮ ਹੈ।
ਆਖਰੀ ਸਵਾਲ ਆ, ਹੁਣ ਇਹ ਜਿਹੜਾ ਪੰਜ ਦਿਨ ਰੋਜ਼ਾ ਤੋਂ ਬਾਅਦ ਜਿਹੜਾ ਅਗਲਾ ਕੀ ਪ੍ਰੋਗਰਾਮ ਹੋਵੇਗਾ?
ਅਗਲਾ ਸਾਡਾ ਤੈਅ ਹੋਇਆ ਹੋਇਆ, ਅਸੀਂ ਇਹਨਾਂ ਚੱਲਦੇ ਘੋਲ ਦੇ ਦੌਰਾਨ ਹੀ ਮੀਟਿੰਗ ਕਰਕੇ ਤੇ ਅਸੀਂ ਦਸ ਫਰਵਰੀ ਨੂੰ ਅਗਲਾ ਐਲਾਨ ਕਰਾਂਗੇ ਨਾਲ ਦੀ ਨਾਲ ਹੀ, ਕਿਉਂਕਿ ਸਾਨੂੰ ਪਤਾ ਵੀ ਇਹਦੇ ਨਾਲ ਤਾਂ ਸਾਡੇ ਇਹ ਮੰਗਾਂ ਮਸਲੇ ਉੱਭਰਨੇ ਆ, ਹੱਲ ਤਾਂ ਉੱਥੇ ਸਰਕਾਰ ਦੇ ਦੁਆਰ ਜਾ ਕੇ ਹੋਣੇ ਆ। ਜਿਹੜੇ ਕਹਿੰਦੇ ਆ ਲੋਕਾਂ ਦੇ ਦੁਆਰ, ਲੋਕ ਉਹਨਾਂ ਦੇ ਦੁਆਰ ਆਏ ਬੈਠੇ ਆ, ਤੇ ਅਸੀਂ ਉਹਨਾਂ ਦੇ ਦੁਆਰ ਚੰਡੀਗੜ੍ਹ ਜਾਵਾਂਗੇ। ਇਹ ਸਾਡਾ ਐਲਾਨ ਹੋਊਗਾ, ਉਹਦੇ ਵਿੱਚ ਆਰ ਪਾਰ ਦੀ ਲੜਾਈ ਲੜਾਂਗੇ ਅਸੀਂ। ਮਿਹਰਬਾਨੀ।
ਇਹ ਸਨ ਕਿਸਾਨ ਯੂਨੀਅਨ ਦੇ ਆਗੂ ਸ਼ਿੰਗਾਰਾ ਸਿੰਘ ਮਾਨ, ਜਿਨ੍ਹਾਂ ਨੇ ਗੱਲਬਾਤ ਕਹੀ। ਇਹਨਾਂ ਨੇ ਕਿਹਾ ਕਿ ਸੋਲਾਂ ਫਰਵਰੀ ਨੂੰ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਜਾਊਗਾ, ਪਰ ਇਸ ਮੋਰਚੇ ਤੋਂ ਬਾਅਦ ਜਿਹੜਾ ਪੰਜ ਦਿਨਾਂ ਤੋਂ ਚੰਡੀਗੜ੍ਹ ਨੂੰ ਕੂਚ ਕੀਤਾ ਜਾਊਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।